ਪੱਗ ਬੰਨ੍ਹਣੀ ਵੀ ਇੱਕ ਕਲਾ ਹੈ। ਇਸ ਕਲਾ 'ਚ ਮਾਹਰ ਇੱਕ ਨੌਜਵਾਨ ਜਿੱਥੇ ਖੁਦ ਵੱਖ-ਵੱਖ ਸਥਿਤੀਆਂ 'ਚ ਪੱਗ ਬੰਨ੍ਹ ਲੈਂਦਾ ਹੈ, ਉੱਥੇ ਹੋਰਾਂ ਨੂੰ ਵੀ ਇਹ ਕਲਾ ਸਿਖਾ ਰਿਹਾ ਹੈ।
ਤੇ ਵੀ ਕਿਸੇ ਦਾ ਮਾੜਾ ਨਹੀਂ ਉਹ ਤੱਕਦੇ, ਉਹਦੀ ਰਜਾ ਵਿੱਚ ਰਹਿੰਦੇ ਸਦਾ ਹੱਸਦੇ। ਸਾਨੂੰ ਪੱਗਾਂ ਫੱਬਦੀਆਂ ਨੇ, ਪੱਗਾਂ ਫੱਬਦੀਆਂ ਨੇ, ਸਾਡੀ ਵੱਖਰੀ ਟੌਰ ਨਵਾਬੀ। ਸਾਡੀ ਕੌਮ ਹੈ ਸ਼ੇਰਾਂ ਦੀ, ਸ਼ੇਰਾਂ ਦੀ, ਸਾਨੂੰ ਕਹਿੰਦੇ ਲੋਕ Punjabi. ਸਾਡੀ ਕੌਮ ਹੈ ਸ਼ੇਰਾਂ ਦੀ, ਸ਼ੇਰਾਂ ਦੀ, ਸਾਨੂੰ ਕਹਿੰਦੇ ਲੋਕ Punjabi.
ਕੋਈ ਸਮਾਂ ਸੀ ਜਦੋਂ Punjab ਵਿੱਚ ਪੱਗ ਬੰਨ੍ਹਣਾ ਇੱਕ ਜ਼ਰੂਰਤ ਸੀ। ਫਿਰ ਇੱਕ ਦੌਰ ਆਇਆ ਕਿ ਪੱਛਮ ਦੇ ਫੈਸ਼ਨ ਦੀ ਹਨੇਰੀ ਵਿੱਚ ਪੱਗ ਬੰਨ੍ਹਣ ਦਾ ਰੁਝਾਨ ਘਟਦਾ ਵਿਖਾਈ ਦਿੱਤਾ। ਪਰ ਹੁਣ ਇੱਕ ਵਾਰ ਫਿਰ ਪੱਗ ਬੰਨ੍ਹਣਾ ਸਿਰਫ ਜ਼ਰੂਰਤ ਹੀ ਨਹੀਂ ਰਿਹਾ, ਬਲਕਿ ਇੱਕ ਕਲਾ ਬਣਦਾ ਜਾ ਰਿਹਾ ਹੈ। ਇਸ ਕਲਾ ਨੂੰ ਉਤਸ਼ਾਹਿਤ ਕਰਨ ਵਾਲਿਆਂ ਵਿੱਚ ਸ਼ਾਮਲ ਹੈ ਇੱਕ ਨੌਜਵਾਨ ਮਨਜੀਤ, ਜੋ ਪੱਗ ਬੰਨ੍ਹਣ ਵਿੱਚ ਇੰਨਾ ਮਾਹਿਰ ਹੈ ਕਿ ਉਹ ਬਿਨਾਂ ਕਿਸੇ ਸ਼ੀਸ਼ੇ ਤੋਂ, ਇੱਥੋਂ ਤੱਕ ਕਿ ਅੱਖਾਂ ਤੇ ਪੱਟੀ ਬੰਨ੍ਹ ਕੇ ਵਧੀਆ ਪੱਗ ਬੰਨ੍ਹ ਲੈਂਦਾ ਹੈ। ਇਹੀ ਨਹੀਂ, ਉਹ ਚੱਲਦੇ ਫਿਰਦਿਆਂ ਅਤੇ ਮੋਟਰਸਾਈਕਲ ਤੇ ਬਹਿ ਕੇ ਵੀ ਪੱਗ ਬੰਨ੍ਹ ਸਕਦਾ ਹੈ। ਆਪਣੀ ਇਸ ਮੁਹਾਰਤ ਨੂੰ ਮਨਜੀਤ ਨੇ ਇੱਕ ਬਿਜ਼ਨਸ ਵਿੱਚ ਵੀ ਤਬਦੀਲ ਕਰ ਲਿਆ ਹੈ। ਉਹ ਬਠਿੰਡਾ ਵਿੱਚ ਇੱਕ ਦਸਤਾਰ ਅਕੈਡਮੀ ਖੋਲ੍ਹ ਕੇ ਹੁਣ ਤੱਕ ਸੈਂਕੜੇ ਵਿਅਕਤੀਆਂ ਨੂੰ ਪੱਗ ਬੰਨ੍ਹਣੀ ਸਿਖਾ ਚੁੱਕਿਆ ਹੈ। ਉਹ ਆਪਣੀ ਇਸ ਨਿਪੁੰਨਤਾ ਬਾਰੇ ਕਹਿੰਦਾ ਹੈ ਕਿ ਉਹ ਇੱਕ ਕਿੱਤਾ ਹੀ ਨਹੀਂ, ਬਲਕਿ ਨੌਜਵਾਨਾਂ ਨੂੰ ਸਿੱਖ ਵਿਰਸੇ ਨਾਲ ਜੋੜਨ ਦਾ ਉਪਰਾਲਾ ਵੀ ਕਰ ਰਿਹਾ ਹੈ।
ਬੜਾ ਬੁਲਟ ਪਿਆਰਾ ਸੀ, ਬੜਾ ਬੁਲਟ ਪਿਆਰਾ ਸੀ, ਆਪ ਨਾ ਨਾਉਂਦੇ, ਬੁਲਟ ਚਮਕਾਉਂਦੇ ਤੇ ਹੌਲੀ ਚਲਾਉਂਦੇ, ਗੇੜੀਆਂ ਲਾਉਂਦੇ ਬੁਲਟ ਦੇ ਉੱਤੇ ਕੁੜੀ ਵੀ ਮਰਦੀ। ਜਿਹੜਾ ਕਮਰਾ ਗਿੱਲਦਾ ਸੀ, ਆਂਟੀ ਸੀ ਪਿੱਟਦੀ, ਉਹ ਮਹਿਫਿਲ ਨਿੱਤ ਦੀ, ਯਾਰ ਆਏ ਰਹਿੰਦੇ ਇਕੱਠੇ ਜਦ ਬਹਿੰਦੇ, ਬੋਤਲਾਂ ਖੁੱਲੀਆਂ ਗਰਾਰੀ ਅੜਦੀ, ਗਰਾਰੀ ਅੜਦੀ, ਗਰਾਰੀ ਅੜਦੀ, ਗਰਾਰੀ ਅੜਦੀ। ਬੜੇ ਚੇਤੇ ਆਉਂਦੇ ਨੇ ਯਾਰ ਅਣਮੁੱਲੇ, ਹਵਾ ਦੇ ਬੁੱਲੇ।
ਮੈਂ ਬਠਿੰਡੇ ਸ਼ਹਿਰ ਵਿਖੇ ਮਤਲਬ ਕਿ ਡੇਢ ਸਾਲ ਤੋਂ ਅਕੈਡਮੀ ਚਲਾ ਰਿਹਾ ਹਾਂ, ਜਿਹਦੇ ਵਿੱਚ ਮੈਂ ਸਾਢੇ ਪੰਜ ਛੇ ਸੌ ਦੇ ਕਰੀਬ ਸਟੂਡੈਂਟ ਨੂੰ ਸਿਖਲਾਈ ਦੇ ਚੁੱਕਿਆ ਹਾਂ। ਮੇਰਾ ਸ਼ੌਂਕ, ਮੈਂ ਬਿਨਾਂ ਸ਼ੀਸ਼ਾ ਵੇਖੇ ਅੱਖਾਂ ਤੇ ਪੱਟੀ ਬੰਨ੍ਹ ਕੇ ਚਾਰ ਮਿੰਟਾਂ ਵਿੱਚ ਪੱਗ ਬੰਨ੍ਹ ਲੈਂਦਾ ਹਾਂ।
ਦੀਪ ਲੰਡੀ ਜੀਪ ਵਾਲਾ, ਦੀਪ ਲੰਡੀ ਜੀਪ ਵਾਲਾ, ਸਿਰੇ ਬਿਨ ਲਾਉਂਦਾ ਤੇ ਕੁੜਤੇ ਪਾਉਂਦਾ, ਸੋਹਣੀ ਜਿਹੀ ਸਹੇਲੀ ਯੂਨੀ ਵਿੱਚ ਬੇਲੀ, ਯਾਰਾਂ ਦਾ ਯਾਰ ਸਾਡਾ ਐਮਐਲਏ। ਜਦ ਪਿੰਡ ਨੂੰ ਮੁੜਦੇ ਸੀ, ਚੀਮਾ ਬਾਈ ਮਿਲਦਾ, ਉਹ ਟੁਕੜਾ ਦਿਲ ਦਾ, ਮੋਟਰ ਤੇ ਬਹਿੰਦੇ ਆਪੇ ਕੱਢ ਲੈਂਦੇ।
ਭੁੱਚੋ ਮੰਡੀ ਤੋਂ ਓਂਕਾਰ ਕਾਰੀ ਦੀ ਰਿਪੋਰਟ।